ਹਾਂਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥਰਡ ਪਾਰਟ ਤੀਜੇ ਲੜ ਨਾਲ ਫ੍ਰੀ ਸਟਾਈਲ turban ਦਾ ਲੈ ਕੇ ਆਏ ਆ। ਚੰਗੀ ਤਰ੍ਹਾਂ ਵੱਟਾਂ ਨੂੰ ਆਪਾਂ ਥੱਲੇ ਨੂੰ ਖਿੱਚ ਲੈਣਾ ਤੇ ਪਿੱਛੋਂ ਚੌੜਾ ਕਰਕੇ ਪੱਲੇ ਨੂੰ ਲਗਾ ਦੇਣਾ ਵਾ। ਤੇ ਕਈ ਵੀਰਾਂ ਦੇ ਵੱਟ ਜਿਹੜੇ ਆ ਉਹ ਮੋਟੇ ਹੁੰਦੇ ਆ, ਆਪਾਂ ਚੰਗੀ ਤਰ੍ਹਾਂ ਪੱਲੇ ਨੂੰ ਖੋਲ੍ਹ ਕੇ ਇੱਦਾਂ ਹੱਥ ਮਾਰ ਲੈਣਾ ਵਿੱਚ, ਉਹਦੇ ਨਾਲ ਵੱਟ ਆਪਣੇ ਪੱਲੇ ਦੋਨੇ ਖੁੱਲ੍ਹੇ ਜਾਂਦੇ ਅਤੇ ਵੱਟ ਆਪਣੇ ਬਰੀਕ ਬਰੀਕ ਪੈਂਦੇ ਜੋ ਆਪਾਂ ਪਿੰਚ ਕਰਦੇ ਹਾਂ। ਤੇ ਸੀਣ ਦਾ ਧਿਆਨ ਰੱਖਣਾ ਕਿ ਸੀਣ ਵਿੱਚ ਨਾ ਆਵੇ, ਸੀਣ ਨੂੰ ਆਪਾਂ ਵਿੱਚ ਹੀ ਵੱਟਾਂ ਦੇ ਲੁਕੋ ਦੇਣਾ ਵਾ ਤੇ ਉੱਤੋਂ ਹਲਕਾ ਜਿਹਾ ਪਿੰਚ ਕਰਨਾ, ਬਾਹਲਾ ਨਹੀਂ ਪਿੰਚ ਕਰਨਾ। ਕਈ ਵਾਰ ਗਲਤੀ ਕਰਦੇ ਇਹ ਫ੍ਰੀ ਸਟਾਈਲ turban ਦੇ ਵਿੱਚ ਉੱਤੋਂ ਪਿੰਚ ਕਰ ਦਿੰਦੇ, ਉਹਨਾਂ ਸ਼ੇਪ ਆਪਣੀ ਵਧੀਆ ਨਹੀਂ ਆਉਂਦੀ। ਤੇ ਹੁਣ ਨੋਕ 'ਤੇ ਰੱਖ ਕੇ ਚੰਗੀ ਤਰ੍ਹਾਂ ਵੱਟਾਂ ਨੂੰ ਖੋਲ੍ਹਾਂਗੇ। ਤੇ YouTube 'ਤੇ ਜੇ ਦੇਖ ਰਹੇ ਹੋ ਤਾਂ YouTube ਦਾ ਚੈਨਲ subscribe ਕਰ ਲਓ, ਤਾਂ Instagram 'ਤੇ ਤਾਂ ਫੋਲੋ ਕਰ ਲਓ। ਜੇ ਕੁਝ ਵੀ ਸਿੱਖਣ ਨੂੰ ਮਿਲਦਾ ਵੀਡੀਓ ਤੋਂ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਕੀ ਕੀ ਗਲਤੀ ਆ ਜਿਹੜੀ ਸਹੀ ਕਰ ਸਕਦੇ ਹਾਂ ਅਸੀਂ। ਵਾਹਿ।